Ludhiana से आप यह तस्वीरें देख पा रहे हैं, जहां पर जबरदस्त हंगामा हुआ है। मौके की तस्वीरें आप साथ साथ स्क्रीन पर देख पा रहे हैं, जहां पर नशे की हालत में युवक लड़खड़ाता हुआ नजर आ रहा है और पेट्रोल पंप के कर्मचारियों के साथ बहस हो गई। Ludhiana के फाउंटेन चौक स्थित एक पेट्रोल पंप पर 100 रुपए का पेट्रोल डलवाने के बाद पैसे ना देने को लेकर विवाद हो गया। बताया जा रहा है कि युवक नशे की हालत में था। पेट्रोल डलवाने के बाद जब पंप कर्मचारियों ने भुगतान की मांग की तो युवक ने पैसे देने से इनकार कर दिया, जिस पर दोनों पक्षों में बहस शुरू हो गई। बहस देखते ही देखते हाथापाई में बदल गई। इस दौरान युवक के सिर पर चोट लग गई, वह लहूलुहान हो गया। घटना की सूचना मिलते ही मौके पर पुलिस पहुंची और उसने स्थिति को नियंत्रित किया। आप भी देखिए यह पूरी वीडियो, क्या कुछ हो रहा है मौके पर।
ਪੈਸੇ ਦੇ ਪੈਸੇ ਆ ਦੇ ਰਿਹਾ ਸੀ, ਇਹਨੇ ਉਨੀ ਦੇਰ ਨੂੰ ਧੱਕਾ ਮਾਰਤਾ ਇਹਨੂੰ। ਇਹ ਡਿੱਗ ਗਿਆ ਇੱਥੇ ਤੇ ਬਾਅਦ ਚੋਂ ਮੁੰਡੇ ਇਹਨਾਂ ਨੇ ਬੁਲਾਏ, ਸੱਦ ਕੇ ਬਾਈਕ ਤੇ ਆਏ ਆ।
ਅੱਛਾ ਜੀ।
ਮੁੰਡਾ ਨੰਬਰ ਦੇਖੋ, ਇਹ ਨੰਬਰ ਆ।
ਅੱਛਾ ਜੀ।
ਤਿੰਨ ਜਣੇ ਆਏ ਬਾਈਕ ਤੇ, ਆਂਦੇ ਤਿੰਨ ਜਣਿਆਂ ਨੇ ਕਰੇ ਮਾਰਨੇ ਸ਼ੁਰੂ ਕਰਤੇ।
ਕਾਰਨ ਕੀ ਭਾਜੀ?
ਬਾਈ ਭਾਈ, ਇਹ ਪੈਟਰੋਲ ਦੇ ਪੈਸੇ ਮੰਗੇ, ਬਸ ਇਹਨਾਂ ਨੇ ਧੱਕਾ ਕੀਤਾ ਉਹਨੂੰ ਮਾਰਨ ਦੀ।
ਤੇ ਬਾਈ ਜੀ ਨੇ ਪੈਸੇ ਦੇ
ਉਹ ਮੁੰਡੇ ਮੈਂ ਛੁਡਾਉਣ ਨੂੰ ਕੋਸ਼ਿਸ਼ ਕੀਤੀ, ਬਥੇਰੇ ਇਹਨਾਂ ਨੇ ਛੁਡਾਇਆ।
ਅੱਛਾ।
ਇੱਥੇ ਸਾਰੇ ਕੋਲ ਖੜੇ ਸੀ, ਸਾਰੇ ਛੁਡਾਉਂਦੇ ਉੱਪਰ ਰੁਕਦੇ ਨਹੀਂ ਪਏ ਸੀ।
ਅੱਛਾ। ਅੱਛਾ।
ਉਧਰੋਂ ਦੀ ਭੱਜ ਗਏ ਤਿੰਨ ਮੁੰਡੇ ਜਿਹੜੇ ਇਹਨਾਂ ਨੇ ਪੰਪ ਵਾਲਿਆਂ ਨੇ ਬੁਲਾਏ।
ਅੱਛਾ ਜੀ।
ਇਹ ਬਾਈਕ ਤੇ ਆਏ ਸੀ।
ਹੂੰ।
ਉਹ ਲਾਈਟ ਬੰਦ ਕਰਕੇ ਸਾਰੇ
ਪੰਪ ਵਾਲੇ ਨੇ ਕੁੱਟਿਆ?
ਪੰਪ
ਭੱਜ ਗਏ।
ਪੰਪ ਵਾਲੇ ਨੇ ਕੁੱਟਿਆ?
ਹਾਂਜੀ, ਪੰਪ ਵਾਲੇ ਦੇ ਮੁੰਡੇ ਸੀ ਸਾਰੇ।
ਵਾਲਿਆਂ ਨੇ ਕੁੱਟਿਆ ਜੀ? ਇਹ ਕਿੰਨੇ ਵਜੇ ਸਾਰੀ ਗੱਲਬਾਤ ਹੈਗੀ?
ਆਪਾਂ 10 ਮਿੰਟ ਪਹਿਲਾਂ ਦੀ ਗੱਲ ਹੈ ਸਰ। ਇਹ ਸਾਰੇ ਕੋਲ ਖੜੇ ਸੀ ਭਾਈ।
ਅੱਛਾ।
ਇਹ ਸਮਝ ਆਇਆ ਕਿ ਉਹ ਮੁੰਡਾ ਆਇਆ ਸੀਗਾ ਤੇਲ ਪਾਉਣ ਲਈ, ਜਿਹੜਾ ਦੂਜਾ ਮੁੰਡਾ ਸੀਗਾ, ਕਸਟਮਰ ਕਹਿ ਲਓ, ਕਸਟਮਰ ਤੇਲ ਪਾਉਣ ਆਇਆ ਸੀਗਾ।
ਜੀ।
ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ।
ਜੀ।
ਉਹਨੇ ਕਿਹਾ ਮੈਂ ਪੈਸੇ ਨਹੀਂ ਦਿੰਦਾ ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ।
ਜੀ।
ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ, ਹੈਗਾ ਨਹੀਂ ਹੈਗਾ? ਪਲੀਜ਼ ਤੁਸੀਂ ਵੀ ਕਮੈਂਟ ਕਰ ਦਿਓ।
ਚਲੋ ਦੇਖਿਆ ਹੋਊਗਾ।
ਨਹੀਂ ਨਹੀਂ, ਤੁਸੀਂ ਵੀ ਦੱਸੋ ਨਾ ਕਿ ਤੁਸੀਂ ਤਾਂ ਪੂਰਾ ਦੇਖਿਆ ਹੈ, ਰਿਕਾਰਡ ਕੀਤਾ।
ਮੈਨੇਜਰ ਸਾਹਿਬ, ਤੁਸੀਂ ਦੱਸੋ, ਤੁਸੀਂ ਦੱਸੋ। ਮੈਨੇਜਰ ਸਾਹਿਬ, ਤੁਸੀਂ ਦੱਸੋ, ਆਪਣੀ ਆਪਣੀ ਗੱਲ ਰੱਖੋ ਜੀ।
ਆਇਆ ਕਿਸ ਦੇ ਤੇ ਸੀਗਾ?
ਉਹ ਮੋਟਰਸਾਈਕਲ, ਐਕਟਿਵਾ, ਮੋਟਰਸਾਈਕਲ ਕੁਛ ਸੀਗਾ
ਐਕਟਿਵਾ ਤੇ ਸੀ, ਬਾਈਕ ਤੇ ਸੀ?
ਕੋਈ ਸੀਸੀ ਕੈਮਰਾ ਫੁਟੇਜ ਤੇ ਹੋਊਗੀ ਮੌਕੇ ਦੀ ਤੁਹਾਡੇ?
ਤੇ ਸਾਰਾ ਕੁਝ ਹੋਗਾ, ਆਡੀਓ ਰਿਕਾਰਡਿੰਗ ਹੈ ਸਾਡੇ ਕੋਲ।
ਸਾਨੂੰ ਪ੍ਰੋਵਾਈਡ ਕਰਾਓਗੇ ਤੁਸੀਂ?
ਸਾਡੇ ਕੋਲ ਆਡੀਓ ਰਿਕਾਰਡਿੰਗ ਹੈ, ਸਾਰਾ ਕੁਝ ਮਿਲ ਜੂਗਾ।
ਮੀਡੀਆ ਨੂੰ ਪ੍ਰੋਵਾਈਡ ਕਰਾ ਸਕਦੇ ਤੁਸੀਂ?
ਉਹਨੇ ਪੈਸੇ ਦੇਣ ਨੂੰ ਮਨਾ ਕੀਤਾ, ਆਪਸ ਵਿੱਚ ਗਾਲੀ ਗਲੋਚ ਹੋ ਗਈ। ਉਹਨੇ ਗਾਲ ਕੱਢ ਕੇ ਪੈਸੇ ਦੇਣ ਤੋਂ ਮਨਾ ਕੀਤਾ, ਉਹ ਪੈਸੇ ਮੰਗੇ, ਉਹਦੇ ਕਰਕੇ ਹੱਥ ਪਾਈ ਹੋ।
ਮੈਨੇਜਰ ਜੀ, ਤੁਸੀਂ ਸੀਸੀਟੀਵੀ ਪ੍ਰੋਵਾਈਡ ਕਰਾ ਸਕਦੇ ਹੋ?
ਕਿੰਨੇ ਦਾ ਤੇਲ ਪਾਇਆ?
I think 100 ਰੁਪਏ ਦਾ।
100 ਰੁਪਏ ਦਾ ਤੇਲ।
100 ਰੁਪਏ ਦੇ ਤੇਲ ਪਿੱਛੇ ਬਹਿਸ ਹੋਈ ਸਾਰੀ ਇਹ।
ਹੁਣ ਪੈਸੇ ਨਹੀਂ ਦੋਗੇ ਬਾਬੂ ਬਈ, ਅੱਗੇ ਦਾ ਹਿਸਾਬ ਦੇਣਾ ਹੀ। ਤੁਸੀਂ ਵੀ ਜਿੱਥੇ ਜੌਬ ਕਰਦੇ ਹੋ, ਉਹਨੂੰ ਹਿਸਾਬ ਤਾਂ ਦੇਣਾ ਹੀ ਪੈਣਾ।
ਮੁੰਡਾ ਕਿਹੜਾ ਖੜਾ ਸੀ?
ਹੁਣ ਮੁੰਡਾ ਵੀ ਇੱਧਰ ਉੱਧਰ ਹੋ ਗਿਆ, ਉਹ ਸਾਰੇ ਭਜਾ ਕੇ, ਉਹ ਸਾਰੇ ਆ ਕੇ ਉਹਨੂੰ ਘੇਰ ਲਏ, ਸਾਰਾ ਕੁਝ ਹੋ ਗਿਆ, ਉਹ ਮੁੰਡਾ ਭੱਜ ਗਿਆ।
ਕਿਤਨੇ ਨੰਬਰ ਕਾਊਂਟਰ 'ਤੇ ਆਇਆ ਸੀ?
6 ਵਜੇ ਤੱਕ ਐਕਚੁਅਲੀ ਪੰਪ ਤੇ ਨਹੀਂ ਸੀਗਾ
ਭਾਜੀ ਤੇ ਕੈਮਰੇ ਪੇ ਰੱਖਿਓ, ਕੈਮਰੇ ਪੇ ਰੱਖਿਓ।
ਅੱਛਾ।
ਮੈਂ, ਪੰਪ ਤੇ ਨਹੀਂ ਸੀਗਾ, ਮੇਰੀ ਫੈਮਿਲੀ ਜਾ ਰਹੀ ਸੀ ਪਿੰਡ, ਮੈਂ
ਆਇਆ।
ਸ਼੍ਰੀਮਾਨ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਦਾ ਸਿਰ ਵੀ ਭੰਨਿਆ ਗਿਆ, ਉਹ ਕਿਸ ਵੱਲੋਂ ਭੰਨਿਆ ਗਿਆ?
ਹੁਣ ਇਹ ਤਾਂ ਪਤਾ ਨਹੀਂ ਸਰ, ਇਹ ਤਾਂ ਦੇਖੋ ਦੋਨੋਂ ਨੇ ਕੁੱਟਿਆ।
ਸੀਸੀਟੀਵੀ।
ਹੁਣ ਜਿਹੜਾ ਸਾਡਾ ਸਟਾਫ ਹੈ, ਉਹਨੂੰ ਲੱਗਿਆ ਨਹੀਂ ਲੱਗਿਆ, ਉਹ ਹਜੇ ਮੈਨੂੰ ਪਤਾ ਨਹੀਂ।
ਅੱਛਾ, ਹੈ ਤੁਹਾਡੇ ਜਿੰਨਾ ਨਹੀਂ,
ਸ਼੍ਰੀਮਾਨ ਜੀ, ਸੀਸੀਟੀਵੀ ਪ੍ਰੋਵਾਈਡ ਕਰਾਈ ਜਾਏਗੀ?
ਹੁਣ ਸਵੇਰੇ ਜਿਸ ਤਰ੍ਹਾਂ ਵੀ ਹੋਗਾ।
ਜਿੰਨਾ ਵੱਲੋਂ ਕੁੱਟਮਾਰ ਕੀਤੀ ਗਈ, ਤੁਹਾਡੇ ਪੰਪ ਦੇ ਬੰਦੇ ਸੀ?
ਇੱਕ ਸਾਡਾ EMPLOYEE ਸੀਗਾ ਤੇ ਬਾਹਰ ਦੇ ਕਸਟਮਰ ਸੀਗੇ, ਬਾਹਰ ਦੇ ਕਸਟਮਰ ਸੀਗੇ, ਤੁਸੀਂ ਵੀ ਮਿਲ ਚੁੱਕੇ ਹੋ ਉਹਨੂੰ।
ਹਾਂ, ਜੇ ਅਗਰ ਉਹਦੀ ਗਲਤੀ ਹੋਊਗੀ, ਕਾਨੂੰਨੀ ਵਾਰ ਕਰਾਓਗੇ ਜੇ ਅਗਰ ਤੁਹਾਡੇ।
ਉਹ ਫੁੱਲ ਨਸ਼ੇ ਤੇ ਸੀਗਾ। ਤੁਸੀਂ ਮੈਡੀਕਲ ਟੈਸਟ ਕਰਾਓ, ਕਲੀਅਰ ਹੋ ਜਾਊਗਾ ਕਿਹਦੀ ਗਲਤੀ ਹੈ।
ਸ਼੍ਰੀਮਾਨ ਜੀ, ਸੀਸੀਟੀਵੀ ਪ੍ਰੋਵਾਈਡ ਕਰਾਈ ਜਾਏਗੀ?
ਅੱਛਾ ਜੀ।
ਤੇਲ ਪਾਉਣ ਦੇ ਨਾਲ ਉਹ ਜਿਹੜਾ ਪੈਟਰੋਲ ਪੰਪ ਵਾਲਾ ਸੀਗਾ ਮੁੰਡਾ,
ਛੱਡ ਦੇ ਜੁਲੀ।
ਹੂੰ।
ਉਹਨੇ ਕਿਤੇ ਤੇ ਲੱਤ ਮਾਰਤੀ ਤੇ ਬਸ ਇੰਨੇ ਵਿੱਚ ਹੀ ਦਹਿਸ਼ਤ ਵਿੱਚ ਆ ਗਿਆ।
ਜੀ। ਜੀ।
ਤੇ ਮੁੰਡੇ ਨੇ ਉਹਨੇ ਚੁੱਕਿਆ, ਕਹਿੰਦਾ ਵੀ ਇਹਨੇ ਸ਼ਰਾਬ ਪੀਤੀ ਆ, ਤੇ ਇਹਨੇ ਜਾ ਕੇ ਝਗੜਾ ਕਰ ਲਿਆ।
ਜੀ।
ਸਾਡੇ ਆਉਣ ਤੋਂ ਪਹਿਲਾਂ ਹੀ ਝਗੜਾ ਕੀਤਾ ਵੈਸੇ ਤਾਂ ਇਹਨਾਂ ਨੇ।
ਅੱਛਾ ਜੀ। ਜੀ।
ਤੇ ਕਹਿੰਦੇ ਚਾਰ ਪੰਜ ਬੰਦੇ ਸੀਗੇ, ਇਹਨਾਂ ਵਿੱਚ ਇੱਕ ਤਾਂ ਖੜਾ ਫੱਟੜ ਦਾ, ਚਾਰ ਪੰਜ ਜਿਹੜੇ ਹੈਗੇ ਦੱਸਦੇ ਉਹ ਭੱਜ ਚੁੱਕੇ ਤੇ ਮੋਟਰਸਾਈਕਲ ਸਾਡੇ ਕੋਲ ਆ।
ਜੀ। ਅੱਛਾ।
ਸਾਰੇ ਪੰਪ ਤੇ ਹੀ ਬੰਦੇ ਆ।
ਪੰਪ ਦੱਸਦੇ ਪਏ ਆ ਪੰਪ ਦੇ ਬੰਦੇ ਆ।
ਅੱਛਾ, ਇਹ ਕੌਣ ਸੀਗੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ ਸਾਰੀ?
ਇਹ ਤਾਂ ਹੈ ਤਾਂ ਪੈਟਰੋਲ ਪੰਪ ਦੀ ਮੁਲਾਜ਼ਮ ਹੈ।
ਕਿਹੜਾ ਪੰਪ, ਕਿਹੜਾ ਫੁਹਾਰੇ ਵਾਲੇ ਚੌਂਕ ਵਾਲਾ ਪੰਪ ਹੈ ਇਹ?
ਅੱਛਾ ਜੀ।
ਇਹ ਭਾਰੇ ਚੌਂਕ ਵਾਲਾ ਪੰਪ ਹੈ।
ਡੰਡੀ ਸੋਮੀ ਰੋਡ ਨੂੰ ਜਾਂਦਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹਨੂੰ ਕੁੱਟਿਆ ਉਹ ਪੈਟਰੋਲ ਪਾਉਣ ਆਇਆ ਸੀ?
ਉਹ ਮੁੰਡਾ ਪੈਟਰੋਲ ਪਾਉਣ ਆਇਆ ਸੀ।
ਉਹ ਕੀ ਗੱਲਬਾਤ ਕੀ ਹੋ ਗਈ ਇੰਨੀ ਕੀ
ਕੀ ਬਹਿਸ ਕਿਸ ਕਾਰਨ ਹੋਈ ਸੀ ਪਤਾ ਲੱਗ
ਬਸ ਕਾਰਨ ਦੱਸਿਆ ਉਹਨਾਂ ਨੇ,
ਸਥਿਤੀ?
ਇੱਕ
ਇੱਕ ਮਿੰਟ, ਇੱਕ ਮਿੰਟ, ਤੁਹਾਡੇ ਲੈਣੇ ਬਾਈ।
ਪੈਟਰੋਲ ਪਾ ਲਿਆ ਸੀਗਾ,
ਕਰਦੇ ਤੁਹਾਡੀ।
ਸਰ ਵਰਿੰਦਰ ਜੀ, ਕਿਸ ਤਰ੍ਹਾਂ ਦੀ ਸਥਿਤੀ ਸੀਗੀ ਦੋਨਾਂ ਦੀ?
ਮਤਲਬ ਉਹਨਾਂ ਦਾ ਕੁੱਟਮਾਰ ਕਰਕੇ ਭੱਜ ਗਏ ਤੇ ਮੁੰਡੇ ਨੂੰ ਫੱਟੜ ਕੀਤਾ ਜ਼ਿਆਦਾ
ਅੱਛਾ ਜੀ। ਅੱਛਾ ਜੀ।
ਤੇ ਹੁਣ ਮੁੰਡਾ ਕਿਵੇਂ ਜ਼ਿਆਦਾ ਜ਼ਿਆਦਾ ਸੱਟਾਂ ਲੱਗੀਆਂ ਨੇ?
ਤੇ ਮੁੰਡੇ ਨੂੰ ਹਸਪਤਾਲ ਭੇਜਿਆ। ਸੱਟਾਂ ਜ਼ਿਆਦਾ ਲੱਗੀਆਂ, ਉਹਨੂੰ ਹਸਪਤਾਲ ਭੇਜਿਆ।
ਜਿੰਨੇ ਕੁੱਟਿਆ ਸਾਰੇ ਪੰਪ ਦੇ ਹੀ।
ਕਿੱਥੇ ਸੱਟ ਸੱਟ ਕਿੱਥੇ ਲੱਗੀ ਹੈ ਜੀ?
ਉਹ ਸਾਰੇ ਪੰਪ ਵਾਲੇ ਹੀ ਹੈ। ਸਿਰ ਤੇ ਲਾਈਆਂ ਸੱਟਾਂ, ਦੰਦ ਮਾਰਤੇ, ਉਹ ਤਿੱਖੀ ਚੀਜ਼ ਨਾਲ ਸੱਟਾਂ ਲਾਈਆਂ ਤੇ ਲਾਈਆਂ ਸਾਰੀਆਂ ਪੈਟਰੋਲ ਪੰਪ ਵਾਲੇ ਕਰਿੰਦਿਆਂ ਦਾ ਹੀ ਹੈ,
ਥਾਣਾ ਕਿਹੜਾ ਤੁਹਾਡਾ?
ਪੀਸੀਆਰ ਪੀਸੀਆਰ।
ਅੱਛਾ, ਥਾਣਾ ਕਿਹੜਾ ਪੈਂਦਾ ਜੀ ਇਹ?
ਸਾਰੇ ਤੇਲ ਪਾਉਂਦੇ ਆ। 5 ਨੰਬਰ ਬੰਦਾ
5 ਨੰਬਰ ਦੇ।
ਸਰ, ਮਾਮਲਾ ਦਰਜ ਕਰ ਲਿਆ ਗਿਆ?
ਆਹ ਮੁੰਡਾ ਹਸਪਤਾਲ ਭੇਜਿਆ, ਜਿਹੜੀ ਕਾਰਵਾਈ ਹੋਊਗੀ ਹੁਣ ਜਾ ਕੇ ਦੱਸਦੇ, ਸੀਨੀਅਰ ਅਫਸਰਾਂ ਨੋਟਿਸ ਲਿਆਵਾਂਗੇ, ਸਾਰੀ ਬਣਦੀ ਕਾਰਵਾਈ ਹੋਏਗੀ।
ਜੀ।
ਫਿਲਹਾਲ ਪੰਪ ਬੰਦ ਕਰ ਗਏ ਹੋ।
ਚਲੋ ਛੱਡ ਕੇ ਚੱਲ ਗਏ, ਹੁਣ ਅਸੀਂ ਖੜੇ ਆ।
ਤੁਹਾਨੂੰ ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਸਾਨੂੰ 112 ਨੰਬਰ ਤੋਂ ਕਾਲ ਆਈ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।